ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Bombay Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਕਰਾਂਗੇ। ਇਹ ਕੁਐਸਚਨ ਤੁਹਾਡੇ paper MPHW male, MPHW female, staff nurse ਦੇ ਪੇਪਰ ਦੇ ਵਿੱਚ ਬੇਟਾ ਇੰਪੋਰਟੈਂਟ ਹੋਣ ਵਾਲੇ ਨੇ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬੇਟਾ, ਅੱਜ 5 ਸਤੰਬਰ ਹੈ। ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰੇ ਬੱਚਿਆਂ ਨੂੰ ਬੇਟਾ ਹੈਪੀ ਟੀਚਰ ਡੇ। ਬੇਟਾ, ਸਾਰਿਆਂ ਨੂੰ ਹੈਪੀ ਟੀਚਰ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਬੱਚੇ, ਅੱਜ ਟੀਚਰ ਡੇ ਤੇ ਸਪੈਸ਼ਲ ਬੇਟਾ ਅਸੀਂ ਬਹੁਤ ਹੀ ਵਧੀਆ ਡਿਸਕਾਊਂਟ ਦੇ ਰਹੇ ਹੈਗੇ। ਜੋ ਬੱਚੇ ਸਾਡੇ ਨਾਲ ਔਨਲਾਈਨ ਜੁੜਨਾ ਚਾਹੁੰਦੇ ਨੇ ਬੇਟਾ, ਔਨਲਾਈਨ ਕਲਾਸ ਲੈਣਾ ਚਾਹੁੰਦੇ ਨੇ ਕਿ ਉਹਨਾਂ ਨੂੰ ਬੇਟਾ 2500 ਰੁਪਏ ਦੇ ਵਿੱਚ, ਸਿਰਫ ਤੇ ਸਿਰਫ 2500 ਰੁਪਏ ਦੇ ਵਿੱਚ ਬੇਟਾ ਆਪਣੇ ਕੋਲ ਤੁਹਾਨੂੰ ਔਨਲਾਈਨ ਕਲਾਸ ਵੀ ਮਿਲੂਗੀ, ਰਿਕਾਰਡਡ ਕਲਾਸਿਸ ਵੀ ਮਿਲਣਗੀਆਂ, ਨਾਲ ਨਾਲ ਨੋਟਸ ਵੀ ਮਿਲਣਗੇ। ਤੁਸੀਂ ਬੇਟੇ ਬੱਚੇ ਕੀ ਕਰਨਾ ਹੈਗਾ? ਤੁਸੀਂ 9463079680 ਨੰਬਰ 'ਤੇ ਬੇਟਾ 2500 ਰੁਪਇਆ Google Pay ਕਰਕੇ ਬੇਟਾ ਉਹਦਾ ਸਕਰੀਨਸ਼ੋਟ 9463079680 ਨੰਬਰ 'ਤੇ ਹੀ ਸੈਂਡ ਕਰ ਦੇਣਾ ਹੈਗਾ ਅਤੇ ਤੁਹਾਨੂੰ ਅਸੀਂ ਪੇਡ ਗਰੁੱਪ ਦੇ ਵਿੱਚ ਬੇਟਾ ਜੁਆਇਨ ਕਰ ਲਵਾਂਗੇ ਅਤੇ ਤੁਸੀਂ ਆਪਣੀ ਜਿਹੜੀ ਤਿਆਰੀ ਹੈਗੀ MPHW ਮੇਲ ਦੀ, MPHW female ਦੀ, ਸਟਾਫ ਨਰਸ ਦੀ, ਵਾਰਡ ਅਟੈਂਡੈਂਟ ਦੀ ਜਾਂ ਕਿਸੇ ਵੀ ਪੈਰਾਮੈਡੀਕਲ ਐਗਜ਼ਾਮ ਦੀ ਬੇਟਾ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕੋਗੇ। ਇਸ ਕਰਕੇ ਬੇਟਾ ਹੁਣ ਤੁਸੀਂ ਕੁਛ ਨਹੀਂ ਕਰਨਾ, ਸਿਰਫ ਤੇ ਸਿਰਫ 2500 ਰੁਪਇਆ ਬੇਟਾ Google Pay ਕਰਨਾ। ਆਪਣਾ ਮੋਬਾਈਲ ਚੱਕੋ, Google Pay ਖੋਲ੍ਹੋ ਬੇਟਾ, ਉਹਦੇ ਉੱਤੇ ਆਪਣਾ 2500 ਰੁਪਇਆ Google Pay ਕਰਨ ਤੋਂ ਬਾਅਦ ਸਕਰੀਨਸ਼ੋਟ ਸਾਨੂੰ ਸੈਂਡ ਕਰ ਦਿਓ ਅਤੇ ਅਸੀਂ ਤੁਹਾਨੂੰ ਜਿਹੜੀ ਤਿਆਰੀ ਹੈ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਬੇਟਾ ਕਰਵਾ ਰਹੇ ਹਾਂ। ਹਰ ਰੋਜ਼ ਸ਼ਾਮ ਨੂੰ ਬੇਟਾ 8 ਤੋਂ 10 ਵਜੇ ਤੱਕ ਕਲਾਸ ਲੱਗ ਰਹੀ ਹੈ ਅਤੇ ਅੱਜ ਦੀ ਕਲਾਸ ਬੇਟਾ ਬਹੁਤ ਹੀ ਸਪੈਸ਼ਲ ਹੋਣ ਵਾਲੀ ਹੈ, ਕਿਉਂਕਿ ਅੱਜ ਟੀਚਰ ਡੇ ਹੈ। ਟੀਚਰ ਡੇ 'ਤੇ ਬੇਟਾ ਪਹਿਲਾ ਕੁਐਸਚਨ ਦੇਖੋ ਕੀ ਕਹਿ ਰਿਹਾ ਹੈਗਾ। ਵੈਸੋਪ੍ਰੈਸਿਨ ਨੂੰ ਐਂਟੀ ਡਾਈਯੂਰੈਟਿਕ ਹਾਰਮੋਨ ਵੀ ਕਿਹਾ ਜਾਂਦਾ ਹੈ। ਬੇਟਾ, ਆਪਾਂ ਨੂੰ ਪਹਿਲੀ ਗੱਲ ਤਾਂ ਇੱਥੇ ਇਹ ਕਨਫਰਮ ਹੋ ਗਈ ਵੀ ਜਿਹੜਾ ਆਪਣੇ ਕੋਲ ਵੈਸੋਪ੍ਰੈਸਿਨ ਹਾਰਮੋਨ ਹੈ, ਇਹਨੂੰ ADH, anti diuretic hormone ਵੀ ਕਿਹਾ ਜਾਂਦਾ ਹੈ। ਜਿਹੜਾ ਐਂਟੀ ਡਾਈਯੂਰੈਟਿਕ ਹਾਰਮੋਨ ਹੈ ਬੇਟਾ, ਇਹ ਆਪਣੇ ਕੋਲ ਦਿਮਾਗ ਦਾ ਜਿਹੜਾ ਪਿਟਿਊਟਰੀ ਗਲੈਂਡ ਹੈਗਾ ਉਹ ਸਕਰੀਟ ਕਰਦਾ ਹੈਗਾ। ਪਿਟਿਊਟਰੀ ਗਲੈਂਡ ਬੇਟਾ ਕਿੱਥੇ ਹੁੰਦਾ? ਦਿਮਾਗ ਦੇ ਵਿੱਚ ਹੁੰਦਾ। ਤੁਹਾਨੂੰ ਇਹ ਚੀਜ਼ ਮੈਂ ਦੱਸ ਚੁੱਕਿਆ ਹੈਗਾ ਵੀ ਜਿਹੜਾ ਪਿਟਿਊਟਰੀ ਗਲੈਂਡ ਹੈ ਬੇਟਾ ਉਹ ਦਿਮਾਗ ਦੇ ਵਿੱਚ ਹੁੰਦਾ ਹੈਗਾ। ਵੈਸੋਪ੍ਰੈਸਿਨ ਨੂੰ ਐਂਟੀ ਡਾਈਯੂਰੈਟਿਕ ਹਾਰਮੋਨ ਵੀ ਕਿਹਾ ਜਾਂਦਾ ਹੈ। ਬੇਟਾ, ਜਿਹੜਾ ਵੈਸੋਪ੍ਰੈਸਿਨ ਹੈ ਜਾਂ ਐਂਟੀ ਡਾਈਯੂਰੈਟਿਕ ਹਾਰਮੋਨ ਹੈ, ਇਹਦਾ ਅੰਕਲ ਕੰਮ, ਇਹਦਾ ਕੰਮ ਕੀ ਹੈ? ਇਹਦਾ ਕੰਮ ਬੇਟਾ ਇਹ ਪਿਸ਼ਾਬ ਦੇ ਪ੍ਰਵਾਹ ਨੂੰ ਘਟਾਉਂਦਾ ਹੈ। ਇਹ ਪਿਸ਼ਾਬ ਦੇ ਪ੍ਰਵਾਹ ਨੂੰ ਘਟਾਉਂਦਾ ਬੇਟਾ। ਐਂਟੀ ਡਾਈਯੂਰੈਟਿਕ ਤੋਂ ਹੀ ਸਾਨੂੰ ਪਤਾ ਲੱਗ ਗਿਆ ਵੀ ਜਿਹੜਾ ਯੂਰਿਨ ਹੈ, ਯੂਰਿਨ ਦੇ ਵਿੱਚ ਬੇਟਾ ਪਾਣੀ ਜਦੋਂ ਜਾ ਰਿਹਾ, ਐਕਸਟਰਾ ਜਾ ਰਿਹਾ ਹੈ, ਉਹਨੂੰ ਵਾਪਸ ਬੇਟਾ ਰੀਅਬਜ਼ੋਰਬ ਕਰ ਲੈਂਦਾ। ਰੀਅਬਜ਼ੋਰਬ ਕਿੱਥੋਂ ਕਰਦਾ ਬੇਟਾ? ਲੂਪ ਆਫ ਹੈਨਲੇ, ਜਿਹੜਾ ਆਪਣੇ ਕੋਲ ਗੁਰਦੇ ਦੇ ਵਿੱਚ ਹੁੰਦਾ, ਲੂਪ ਆਫ ਹੈਨਲੇ the DCT part ਤੋਂ ਬੇਟਾ ਰੀਅਬਜ਼ੋਰਪਸ਼ਨ ਆਫ ਵਾਟਰ ਬੇਟਾ ਕੀਤੀ ਜਾਂਦੀ ਹੈ। ਤੁਹਾਨੂੰ ਪੇਪਰ ਦੇ ਵਿੱਚ ਇਹ ਕੁਐਸਚਨ ਵੀ ਪੁੱਛਿਆ ਜਾ ਸਕਦਾ ਹੈ, ਰੀਅਬਜ਼ੋਰਪਸ਼ਨ ਆਫ ਵਾਟਰ ਜਿਹੜੀ ਐਂਟੀ ਡਾਈਯੂਰੈਟਿਕ ਹਾਰਮੋਨ ਦੇ ਦੁਆਰਾ ਕਿੱਥੋਂ ਕੀਤੀ ਜਾਂਦੀ ਹੈ? ਉਹ ਬੇਟਾ ਆਪਣੇ ਕੋਲ ਕੀਤੀ ਜਾਂਦੀ ਹੈ ਕਿ DCT part ਤੋਂ ਨੈਫਰੋਨ ਦੇ।
ਨੈਫਰੋਨ ਦੇ DCT part ਤੋਂ ਨੈਫਰੋਨ ਹੈ ਜਿਹੜਾ ਕਿਡਨੀ ਦੇ ਵਿੱਚ ਹੁੰਦਾ ਹੈ। ਬੱਚੇ, ਯਾਦ ਰੱਖਣਾ, ਇਹ ਸਾਰੇ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾਣਗੇ। ਦੂਸਰਾ ਕੁਐਸਚਨ ਬੇਟਾ, ਇਨਸੂਲਿਨ ਪਹਿਲੀ ਵਾਰ ਕਿਸ ਦੁਆਰਾ ਕੱਢਿਆ ਗਿਆ ਸੀਗਾ, ਕਿਸ ਦੁਆਰਾ ਖੋਜਿਆ ਗਿਆ ਸੀ? ਬੇਟਾ, ਜਿਹੜੀ ਇਨਸੂਲਿਨ ਦੀ ਖੋਜ ਬੇਟਾ ਆਪਣੇ ਕੋਲ ਸਭ ਤੋਂ ਪਹਿਲਾਂ ਵੈਟਿੰਗ ਤੇ ਸਰਵੋਤਮ ਦੇ ਦੁਆਰਾ ਕੀਤੀ ਗਈ ਸੀ। ਬੈਟਿੰਗ ਤੇ ਸਰਬੋਤਮ ਦੇ ਦੁਆਰਾ ਇਨਸੂਲਿਨ ਦੀ ਖੋਜ ਕੀਤੀ ਗਈ। ਇਨਸੂਲਿਨ ਦਾ ਬੱਚੇ ਕੰਮ ਕੀ ਹੈਗਾ? ਇਨਸੂਲਿਨ ਆਪਣੇ ਕੋਲ, ਇਨਸੂਲਿਨ ਜਿਹੜਾ ਹੈਗਾ ਗਾ ਆਪਣੇ ਕੋਲ beta cell of pancreas ਜਿਹੜੇ ਪ੍ਰੋਡਿਊਸ ਕਰਦੇ ਨੇ। ਇਹ ਜੇਕਰ ਸ਼ੂਗਰ ਲੈਵਲ ਵੱਧ ਜਾਂਦਾ, ਉਹਨੂੰ ਘਟਾਉਣ ਦੇ ਵਿੱਚ ਮਦਦ ਕਰਦਾ ਹੈਗਾ। ਤੀਸਰਾ ਕੁਐਸਚਨ ਬੇਟਾ ਦੇਖੋ, ਡਕਟ ਰਹਿਤ ਗ੍ਰੰਥੀਆਂ। ਬੇਟਾ, ਡਕਟ ਰਹਿਤ ਗ੍ਰੰਥੀਆਂ ਬੇਟਾ ਡਕਟਲੈਸ ਗਲੈਂਡ ਨੂੰ ਬੋਲਿਆ ਗਿਆ ਹੈਗਾ। ਡਕਟਲੈਸ ਗਲੈਂਡ ਬੇਟਾ ਐਂਡੋਕਰਾਈਨ ਗਲੈਂਡ ਹੁੰਦੇ ਨੇਗੇ। ਐਂਡੋਕਰਾਈਨ ਗਲੈਂਡ ਦੀ ਸਟੱਡੀ ਨੂੰ ਐਂਡੋਕਰਾਈਨੋਲੋਜੀ ਬੋਲਿਆ ਜਾਂਦਾ ਹੈ। ਬੇਟਾ, ਐਂਡੋਕਰਾਈਨ ਗਲੈਂਡ ਹੈ ਜਿਹੜੇ, ਉਹ ਉਹਨਾਂ ਦੇ ਜਿਹੜੇ ਰਸਾਇਣ ਹੁੰਦੇ ਨੇ ਬੇਟਾ, ਰਸਾਵ ਹੁੰਦੇ ਨੇ ਜਾਂ ਰਸਾਇਣ ਹੁੰਦੇ ਨੇਗੇ, ਕੈਮੀਕਲ ਮੈਸੇਂਜਰ ਕਹਿੰਦੇ ਹਾਂ ਆਪਾਂ ਉਹਨਾਂ ਨੂੰ, ਬੇਟਾ ਹਾਰਮੋਨ ਕਿਹਾ ਜਾਂਦਾ ਹੈਗਾ। ਬੇਟਾ, ਉਹ ਸਿੱਧਾ ਖੂਨ ਦੇ ਵਿੱਚ ਛੱਡਦੀਆਂ ਹੈਗੀਆਂ, ਉਹ ਹੈਗੇ ਐਂਡੋਕਰਾਈਨ ਗਲੈਂਡ। ਬੱਚੇ, ਆਪਣੇ ਕੋਲ ਐਂਡੋਕਰਾਈਨ ਗਲੈਂਡ ਦੇ ਵਿੱਚ ਮਾਸਟਰ ਗਲੈਂਡ ਜਿਹੜਾ ਬੋਡੀ ਦੇ ਵਿੱਚ ਆਪਣੇ ਕੋਲ ਹੁੰਦਾ ਹੈਗਾ, ਉਹ ਪਿਟਿਊਟਰੀ ਗਲੈਂਡ ਐਂਡੋਕਰਾਈਨ ਗਲੈਂਡ ਹੈਗਾ, ਜਿਹੜਾ ਕਿ ਦਿਮਾਗ ਦੇ ਵਿੱਚ ਪਾਇਆ ਜਾਂਦਾ ਹੈਗਾ। ਤੀਸਰਾ ਕੁਐਸਚਨ, ਚੌਥਾ ਕੁਐਸਚਨ ਦੇਖੋ ਬੇਟਾ, ਇਨਸੂਲਿਨ ਜੇਕਰ ਵੱਧਦਾ ਹੈਗਾ ਤਾਂ ਬੇਟਾ ਉਹ ਕੀ ਕਰੂਗਾ ਬੇਟਾ? ਗਲਾਈਕੋਜੈਨੇਸਿਸ ਕਰੂਗਾ ਬੇਟਾ, ਗਲਾਈਕੋਜੈਨੇਸਿਸ ਕਰੂਗਾ। ਭਰੂਣ ਹੱਤਿਆ ਦੇ ਕਿਹੜੇ ਪੜਾਅ ਤੋਂ ਐਪੀਡਰਮਿਸ ਉਤਪੰਨ ਹੁੰਦੀ ਹੈ? ਬੇਟਾ, ਜਿਹੜੀ ਐਪੀਡਰਮਿਸ ਹੈ, ਸਕਿਨ ਦੀ ਲੇਅਰ ਹੈ ਬੇਟਾ, ਭਰੂਣ ਦੇ ਕਿਹੜੇ ਪੜਾਅ ਤੋਂ ਬੇਟਾ ਐਪੀਡਰਮਿਸ ਉਤਪੰਨ ਹੁੰਦੀ ਹੈ? ਐਕਟੋਡਰਮ ਤੋਂ। ਬੇਟਾ, ਜਦੋਂ ਆਪਣੇ ਕੋਲ ਭਰੂਣ ਬਣਦਾ, ਉਹਦੇ ਵਿੱਚ ਤਿੰਨ ਤਿੰਨ ਲੇਅਰ ਹੁੰਦੀਆਂ, ਐਕਟੋਡਰਮ, ਮੀਜ਼ੋਡਰਮ ਤੇ ਐਂਡੋਡਰਮ। ਜਿਹੜਾ ਐਕਟੋਡਰਮ ਹੈ, ਉਹ ਤੋਂ ਐਪੀਡਰਮਿਸ ਪੈਦਾ ਹੁੰਦੀ ਹੈ। ਛੇਵਾਂ ਕੁਐਸਚਨ ਬੱਚੇ ਆਪਣੇ ਕੋਲ ਕਿ ਚਮੜੀ ਦੇ ਕਿਹੜੇ ਰੰਗਦਾਰ ਕਣ ਮੌਜੂਦ, ਚਮੜੀ ਵਿੱਚ ਕਿਹੜੇ ਰੰਗਦਾਰ ਕਣ ਮੌਜੂਦ ਹਨ? ਚਮੜੀ ਦੇ ਵਿੱਚ ਬੇਟਾ ਮਲਫੀਗੀਅਨ ਪਰਤ ਦੇ ਪਿਗਮੈਂਟਡ ਸੈੱਲ ਹੁੰਦੇ ਨੇ। ਮਲਫੀਗੀਅਨ ਪਰਤ ਦੇ ਵਿੱਚ ਬੇਟਾ ਪਿਗਮੈਂਟਡ ਸੈੱਲ ਹੁੰਦੇ ਨੇ। ਜੇਕਰ ਤੁਹਾਨੂੰ ਬੇਟਾ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਵੀ ਜ਼ਰੂਰ ਕਰ ਦਿਓ, ਸ਼ੇਅਰ ਵੀ ਜ਼ਰੂਰ ਕਰ ਦਿਓ ਉਹਨਾਂ ਬੱਚਿਆਂ ਤੱਕ ਜਿਹੜੇ ਬੇਟਾ ਪੈਰਾਮੈਡੀਕਲ ਦੀ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਚਾਹੇ ਉਹ MPHW male ਹੈ, ਚਾਹੇ MPHW female ਹੈ, ਚਾਹੇ ਸਟਾਫ ਨਰਸ ਹੈ, ਚਾਹੇ ਵਾਰਡ ਅਟੈਂਡੈਂਟ ਦਾ ਪੇਪਰ ਹੈ। ਬੇਟਾ, ਕੋਈ ਵੀ ਪੇਪਰ ਜਿਹੜਾ ਪੈਰਾਮੈਡੀਕਲ, ਚਾਹੇ MLT ਦਾ ਪੇਪਰ ਹੈ, ਉਹਨਾਂ ਵਿੱਚ ਇਹ ਕੁਐਸਚਨ ਬੇਟਾ ਪੇਪਰ ਦੇ ਵਿੱਚ ਪੁੱਛੇ ਜਾਂਦੇ ਨੇ, ਹਮੇਸ਼ਾ ਹੀ ਆਉਂਦੇ ਨੇ। ਤੇ ਬੱਚੇ, ਜੇਕਰ ਕਿਸੇ ਵੀ ਬੱਚੇ ਨੇ ਅੱਜ ਸਪੈਸ਼ਲ ਬੇਟਾ ਟੀਚਰ ਡੇ ਤੇ ਅਸੀਂ ਸਪੈਸ਼ਲ ਡਿਸਕਾਊਂਟ ਕੱਢਿਆ ਹੋਇਆ, ਸਿਰਫ ਤੇ ਸਿਰਫ ਤੁਸੀਂ 2500 ਰੁਪਏ ਦੇ ਵਿੱਚ ਕਲਾਸ ਜੁਆਇਨ ਕਰ ਸਕਦੇ ਹੋ। ਅੱਜ ਦੇ ਟੀਚਰ ਡੇ 5 ਸਤੰਬਰ ਰਾਤ ਦੇ 12 ਵਜੇ ਤੱਕ ਬੇਟਾ ਤੁਸੀਂ ਸਿਰਫ ਤੇ ਸਿਰਫ 2500 ਰੁਪਏ ਦੇ ਵਿੱਚ ਕਲਾਸ ਜੁਆਇਨ ਕਰ ਸਕਦੇ ਹੋ। ਕਲਾਸ ਨੂੰ ਜੁਆਇਨ ਕਰਨ ਲਈ ਤੁਸੀਂ ਕਰਨਾ ਕੀ ਹੈ? Online ਕਲਾਸ ਵੀ ਮਿਲੂਗੀ, ਨੋਟਸ ਵੀ ਮਿਲਣਗੇ ਬੇਟਾ ਤੁਹਾਨੂੰ, ਰਿਕਾਰਡਡ ਕਲਾਸਿਸ ਵੀ ਮਿਲਣਗੀਆਂ। 9463079680 ਨੰਬਰ ਤੇ ਤੁਸੀਂ Google Pay ਕਰਨਾ। Google Pay ਕਰਨ ਤੋਂ ਬਾਅਦ ਉਸ ਦਾ ਸਕਰੀਨਸ਼ਾਟ ਬੇਟਾ 9463079680 ਨੰਬਰ ਤੇ ਸੈਂਡ ਕਰ ਦੇਣਾ ਤੇ ਤੁਸੀਂ ਪੇਡ ਗਰੁੱਪ ਦੇ ਵਿੱਚ ਐਡ ਕਰ ਲਏ ਜਾਓਗੇ। ਤੇ ਬੱਚੇ, ਹੁਣ ਦੇਰ ਨਾ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੋ ਬੱਚਾ ਬੇਟਾ ਆਪਣੇ ਕੋਲ ਜੁਆਇਨ ਕਰਨ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਜੁਆਇਨ ਵੀ ਕਰ ਲਓ। ਜੁਆਇਨ ਕਰਨ ਦਾ ਫਾਇਦਾ ਤੁਹਾਨੂੰ ਇਹੀ ਹੋਣਾ ਬੇਟਾ ਵੀ ਜੇਕਰ YouTube ਨੇ ਸਾਡੀਆਂ ਕਈ ਵੀਡੀਓਜ਼ ਬੇਟਾ ਹਾਈਡ ਕੀਤੀਆਂ ਹੁੰਦੀਆਂ ਨੇ, ਜਿਹੜੀਆਂ ਬਹੁਤ ਜ਼ਿਆਦਾ ਪਾਪੂਲਰ ਹੁੰਦੀਆਂ, ਜਿਨ੍ਹਾਂ ਦੇ ਵਿੱਚੋਂ ਕੁਐਸਚਨ ਪੇਪਰ ਦੇ ਵਿੱਚ ਪੁੱਛੇ ਜਾਂਦੇ ਨੇ, ਉਹ ਵੀਡੀਓ ਤੁਹਾਨੂੰ ਬੇਟਾ ਸ਼ੋਅ ਹੋਣੀਆਂ ਸ਼ੁਰੂ ਹੋ ਜਾਂਦੀਆਂ। ਇਸ ਕਰਕੇ ਚੈਨਲ ਨੂੰ ਜੁਆਇਨ ਵੀ ਜ਼ਰੂਰ ਕਰ ਲਓ। ਬੇਟਾ, ਆਪਣੇ ਕੋਲ ਸੱਤਵਾਂ ਕੁਐਸਚਨ ਕੀ ਕਹਿ ਰਿਹਾ? ਡਰਮਿਸ ਪਰਤ ਵਿੱਚ ਕੀ ਮੌਜੂਦ ਹਨ? ਬੇਟਾ, ਡਰਮਿਸ ਪਰਤ, ਜਿਹੜੀ ਸਕਿਨ ਦੀ ਡਰਮਿਸ ਪਰਤ ਹੈ, ਉਹਦੇ ਵਿੱਚ ਚਮੜੀ ਦੀਆਂ ਗ੍ਰੰਥੀਆਂ। ਚਮੜੀ ਦੀਆਂ ਗ੍ਰੰਥੀਆਂ ਕਿਹੜੀਆਂ ਕਿਹੜੀਆਂ? ਸਵੈਟ ਗਲੈਂਡ ਤੇ ਸਬੀਸ਼ੀਅਸ ਗਲੈਂਡ। ਵਾਲ ਵੀ ਹੁੰਦੇ ਨੇ, ਕੋਲਾਜਨ ਫਾਈਬਰ ਵੀ ਹੁੰਦੇ ਨੇ। ਬੇਟਾ, ਤੁਹਾਨੂੰ ਪੇਪਰ ਦੇ ਵਿੱਚ collagen fibre, collagen protein fibre ਕਿੱਥੇ ਹੁੰਦੇ ਨੇ ਬੇਟਾ? Dermis layer of the skin ਦੇ ਵਿੱਚ ਕੋਲਾਜਨ ਫਾਈਬਰ ਹੁੰਦੇ ਨੇ। ਇਹ ਸਾਰੇ ਬੇਟਾ ਆਪਣੇ ਕੋਲ ਡਰਮਿਸ ਪਰਤ ਦੇ ਵਿੱਚ ਹੁੰਦੇ ਨੇ। ਬੇਟਾ, ਇੰਪੋਰਟੈਂਟ ਕੁਐਸਚਨ ਹੈ ਜਿਹੜੇ ਮੈਂ ਤੁਹਾਨੂੰ ਕਰਵਾ ਰਿਹਾ ਹੈਗਾ। ਬੱਚੇ, ਜੇਕਰ ਤੁਸੀਂ ਨੋਟਸ ਤੇ ਆਪਣੇ ਕੋਲ ਸਾਰੀਆਂ ਚੀਜ਼ਾਂ ਨੂੰ ਲੈਣਾ ਚਾਹੁੰਦੇ ਹੋ, ਨੋਟਸ ਹੋ ਗਏ ਆ ਸਾਰੇ ਨੋਟਸ ਬੇਟਾ ਪੰਜਾਬੀ ਦੇ ਵਿੱਚ ਵੀ ਹੈ ਤੇ ਇੰਗਲਿਸ਼ ਦੇ ਵਿੱਚ ਵੀ ਹੈ ਬੇਟਾ। ਤੇ ਉਹੀ ਕੁਐਸਚਨ ਬੇਟਾ ਤੁਹਾਨੂੰ ਪੰਜਾਬੀ 'ਚ ਮਿਲਣਗੇ, ਉਹੀ ਕੁਐਸਚਨ ਤੁਹਾਨੂੰ ਇੰਗਲਿਸ਼ 'ਚ ਮਿਲਣਗੇ। ਜੋ ਸਟਾਫ ਨਰਸ ਦੇ ਬੱਚੇ ਨੇ ਬੇਟਾ, ਉਹ ਆਪਣੇ ਕੋਲ ਇੰਗਲਿਸ਼ ਦੇ ਵਿੱਚ ਪੇਪਰ ਆਉਂਦਾ ਹੈਗਾ। ਜਿਹੜੇ MPHW ਮੇਲ ਦਾ, MPHW female ਦਾ, ਵਾਰਡ ਅਟੈਂਡੈਂਟ ਦਾ ਪੇਪਰ ਹੈ ਜਿਹੜਾ, ਉਹ ਆਪਣੇ ਕੋਲ ਪੰਜਾਬੀ ਦੇ ਵਿੱਚ ਆਉਂਦਾ ਹੈਗਾ। ਇਸ ਕਰਕੇ ਬੇਟਾ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ। ਜੋ ਬੱਚੇ ਮੇਰੇ ਚੈਨਲ ਤੇ ਨਵੇਂ ਨੇ, ਉਹ ਜੁਆਇਨ ਵੀ ਚੈਨਲ ਨੂੰ ਜ਼ਰੂਰ ਕਰ ਲੈਣ। ਜੁਆਇਨ ਕਰਨ ਦਾ ਫਾਇਦਾ ਤੁਹਾਨੂੰ ਮੈਂ ਦੱਸ ਚੁੱਕਿਆ ਗਾ ਵੀ ਜਿਹੜੀਆਂ ਵੀਡੀਓ ਹਾਈਡ ਹੋਈਆਂ ਹੋਈਆਂ, ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ। Happy Teacher Day to all. Thank you so much for watching my channel Education Hub Ambe Institute Mansa ਤੇ ਪਟਿਆਲਾ।